ਹੈ ਵੇ।
ਉਦੋਂ ਮੈਨੂੰ ਲੱਗਦਾ ਸੱਤਰ ਹਜ਼ਾਰ ਨੂੰ ਸੀ ਤੇ ਹੁਣ ਲੱਖ ਟੱਪ ਗਿਆ।
ਆਹੋ, ਮੈਨੂੰ ਵੀ ਬਣਾ ਕੇ ਦੇ ਹੁਣ। ਮੈਨੂੰ
ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੌਗ 'ਚ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਵਾਂ। ਸੋ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ। ਸੋ ਟਾਈਮ ਹੋ ਗਿਆ ਨੌਂ ਚਾਲੀ, ਚਾਲੀ ਪੰਜਾਹ। ਤੇ ਇੱਧਰ ਅੱਜ ਪਕਾਉਣ ਲੱਗਿਆ ਬਾਹਰ ਰੋਟੀਆਂ।
ਬਾਲਣ ਬਹੁਤ ਪਿਆ ਵਾ।
ਬਾਲਣ
ਉਹ ਚੁੱਲ੍ਹਾ ਉੱਤੋਂ ਤੋਂ ਹੀ ਭਰਿਆ ਪਿਆ ਸੀ, ਮੈਂ ਕਿਹਾ ਬਾਲ ਦਾਂਗੇ ਪਰੇ।
ਇਹਨਾਂ ਨੂੰ ਬਾਲਣ ਨਾਲ ਜ਼ਿਆਦਾ ਵਾ ਧੁੱਪ 'ਚ ਮੇਰੀ ਬਹੂ ਨੂੰ ਬਾਲ ਕੇ ਰੋਟੀਆਂ ਪਕਾਉਣੀਆਂ।
ਕਿੱਥੇ ਧੁੱਪ ਹੈ? ਮੈਨੂੰ ਦਿਖਾ ਉਹਨਾਂ ਨੂੰ ਪਹਿਲਾਂ, ਹੈਗੀ ਧੁੱਪ ਲੋ ਤੇ?
ਉਹ ਦੇਖੋ ਜੀ, ਅੱਧੀ ਅੱਧੀ ਲੋ ਤੇ ਧੁੱਪ ਆਈ ਵੀ, ਅੱਧੀ ਲੋ ਤੇ ਧੁੱਪ ਆਈ ਪਈ ਹੈ।
ਲੋ ਤੇ ਦਿਖਾਓ ਵੀ ਧੁੱਪ ਹੈਗੀ ਕਿ ਨਹੀਂ, ਦੇਖੋ। ਤੈਨੂੰ ਬਾਹਲਾ ਫਿਕਰ ਆ, ਮੈਨੂੰ ਜ਼ਿਆਦਾ ਫਿਕਰ ਆ ਤੇਰੇ ਨਾਲ। ਬੜਾ ਬਣਿਆ ਫਿਰਦਾ ਤੂੰ ਹਸਬੈਂਡ,
ਹਸਬੈਂਡ ਹੈਂਡ ਪੰਪ।
Hand pump ਬਣਿਆ ਫਿਰਦਾ ਬੜਾ ਤੂੰ।
ਚਲ ਵਾਲੀਆਂ ਬਣਾ ਦੋ ਫਿਰ ਮੈਨੂੰ, ਲਾਓ ਪੈਸੇ।
ਚੱਲ ਲੈ ਚੱਲ ਫੋਨ ਮੇਰਾ, ਪੈਸੇ ਦੇ ਦਾਂਗੇ।
ਮੈਂ ਵਾਲੀਆਂ ਵੀ ਬਣਾਉਣੀਆਂ ਵਾ ਹਜੇ, ਦੇਖਦੇ ਆਂ ਵੀ ਕਰਨਪੁਰੋਂ ਬਣਾਈਆਂ ਕਿ ਗੰਗਾਨੌਰ ਬਣਾਈਆਂ। ਆਹ ਤਾਂ ਆਹ ਜਿਹੜੀਆਂ ਤਾਂ ਖਰਾਬ ਹੋ ਗਈਆਂ ਵਾ, ਹੁਣ ਇਹ ਦੇ ਦੇਣੀਆਂ ਪੁੱਠੀਆਂ, ਨਵੀਆਂ ਬਣਾਉਂਗਾ ਹੁਣ। ਤੇ ਦੇਖਦੇ ਆਂ ਵੀ ਕਰਨਪੁਰ ਜੇ ਆਪਾਂ ਨੂੰ ਵਧੀਆ ਮਿਲ ਜਾਂਦੀਆਂ ਠੀਕ ਆ, ਨਹੀਂ ਤੇ ਗੰਗਾਨੌਰ ਦੇਖ ਲੈਂਦੇ ਆ। ਗੰਗਾਨੌਰ ਇੰਨਾ ਵੀ ਬਣੀਆਂ ਬਣਾਈਆਂ ਮਿਲ ਜਾਣਗੀਆਂ, ਮਿਲ ਜਾਣੀਆਂ ਚਾਹੀਦੀਆਂ, ਉੱਥੇ ਡਿਜ਼ਾਈਨ ਬਣੇ ਹੋਣਗੇ ਪੈਣਗੇ,
ਪਤਾ ਨਹੀਂ ਹੁਣ ਆਪਾਂ ਕਿਹੜਾ ਦੇਖੀਆਂ। ਫੇ ਜਾਵੇ ਇੰਨੀ ਦੂਰ ਮਿਲਣ ਨਾ ਮਨਾ, ਫੇਰ ਫਾਇਦਾ ਕੀ?
ਮਿਲ ਤਾਂ ਜਾਣਗੀਆਂ। ਬਾਨੀਆਂ ਦੇ ਆਵਾਂਗੇ ਫਿਰ, ਹੋਰ ਨਹੀਂ ਤਾਂ ਆਹੀ ਕਰ ਸਕਦੇ, ਜਾਣਾ ਹੀ ਪਊਗਾ ਤਾਂ।
ਫੇਰ ਲੈਣ ਜਾਊਂ ਆਪਦੇ ਸ਼ਹਿਰ ਚੱਲ।
ਪਰ ਕੱਲ ਨੂੰ ਫਿਰ ਅਨੂਪਗੜ੍ਹ ਜਾਣਾ, ਅੱਜ ਉਧਰ ਨੂੰ ਫਿਰ ਉਧਰ ਨੂੰ ਫਿਰ।
ਹਾਂ ਹੋਰ ਇੱਥੇ ਵੇਖ
ਇੱਥੇ ਨਹੀਂ ਬਣਾਓ,
ਚਲੋ ਇੱਥੇ ਚਲੋ ਇੱਥੇ ਦੇਖਾਂਗੇ ਫਿਰ, ਅੱਜ ਜਾਂਦੇ ਹਾਂ ਮੰਡੀ।
ਲੈਨੇ ਆ।
ਮੰਗਵਾ ਦੇਣਗੇ ਨਾ ਹੋਣਗੇ।
ਤੇ ਨਾਲੇ ਆਪਾਂ ਉਹ ਜਿਹੜੇ ਸਰਿਆਰੇ ਤੋਂ ਆਪਾਂ ਬਣਾਉਣੇ ਆ, ਨਾਲੇ ਵਧੀਆ ਅਗਲੇ ਨੂੰ ਆਪਾਂ ਕਹਿ ਵੀ ਸਕਦੇ ਮੁੜ ਕੇ।
ਉਹ ਤਾਂ ਹੈ ਹੀ ਹੈ, ਬਣੇ ਬਣੇ ਮਿਲਣਾ ਨਹੀਂ, ਉਹਨਾਂ ਦੇ ਬਹੁਤ ਲਾ ਦੇਣੇ ਆ।
ਹਾਂ, ਕਿੰਨੇ ਲਾ ਦੇਣੇ
ਠੀਕ ਆ,
ਤੇਰੇ? ਹੁਣੀ ਭਾਰੀ ਬਣੀ ਹੋਈ ਆ
ਹੁਣੇ ਵੀ ਆਊਂਗਾ। ਚਲੋ ਪਕਾਓ ਰੋਟੀਆਂ ਤੁਸੀਂ। ਹੁਣ ਆ ਗਈ ਰੋਟੀ ਦੀ ਵਾਰੀ, ਅਸੀਂ ਖਾਣ ਲੱਗੇ ਆ ਰੋਟੀ। ਅਸੀਂ ਬਣਾਈ ਅੱਜ ਚਟਨੀ, ਜਿਹੜੀ ਸਾਡੀ ਫੇਵਰੇਟ।
ਚਟਣੀ ਕਿਤੇ ਗੰਢ ਪਿਆਜ਼ ਵਾਲੇ ਵੀ ਰੋਟੀਆਂ ਬਣਾਈਆਂ ਪਿਆਜ਼ਾਂ ਵਾਲੀਆਂ।
ਪਿਆਜ਼ ਰੋਟੀ ਕਿਹਨੇ ਬਣਾਈ ਹੈ?
ਸਰਵ ਨੇ ਨਮਕ ਪਾ ਕੇ ਪਿਆਜ਼ ਪਾ ਤੇ
ਰੋਟੀਆਂ ਬਣਾਈਆਂ ਕਿ?
ਥੋੜੀਆਂ ਬਣਾਈਆਂ, ਉਹ ਤਾਂ ਤਿੰਨ ਚਾਰ ਹੀ ਆ।
ਠੀਕ ਆ। ਸਾਡੀ ਫੇਵਰੇਟ ਚਟਨੀ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਤੇ ਅਸੀਂ ਹੁਣ ਖਾਣ ਲੱਗੇ ਹਾਂ ਜੀ ਰੋਟੀ। ਭੁੱਖ ਲੱਗੀ ਹੈ ਥੋੜੀ ਜਿਹੀ,
ਭੁੱਖ ਜੋ ਨੂੰ ਜ਼ੋਰ ਲੱਗੀ ਥੋੜੀ ਜਿਹੀ ਕਿਲੋ।
ਮੈਨੂੰ ਥੋੜੀ ਜਿਹੀ ਲੱਗੀ।
ਦੇਖ ਇਧਰ ਲੱਸੀ
ਆਹ ਦੇਖੋ ਲੱਸੀ ਤਿਆਰ ਕੀਤੀ ਮੰਮੀ ਨੇ ਦਹੀਂ ਤੋਂ, ਦੇਖੋ ਬਣੀ ਸੋਹਣੀ।
ਜਿਵੇਂ ਹੋਟਲਾਂ ਤੇ ਹੁੰਦੀ ਹੈ ਨਾ।
ਹਾਂ ਦੋ ਸੀਗੇ ਜੀ।
ਹੂੰ ਉਹਨਾਂ ਦੇ ਫਿਰਿਆ ਨਹੀਂ ਕੱਪੜਾ ਉਹ ਉਹ ਨਾ ਤਾਂ ਵਾਲਿਆਂ ਦੇ ਘੱਟੇ ਨਾ ਭਰੇ ਪਿਆ ਉਹਦਾ ਐਨ ਵਾਰ
ਦੋ ਹੀ ਸੀ। ਤਾਂ ਚੜੋ।
ਇਹ ਆ ਪੁੱਠੇ ਲਾਤੇ ਥੋੜੇ।
ਕੱਸ ਦੇ ਇਹਨੇ ਪਾਏ ਆ, ਪਤਾ ਨਹੀਂ ਤੁਸੀਂ ਪਾਏ ਸੀ ਕਿ ਬਾਹਰ ਨੂੰ ਇਹਨੇ ਉਹ ਦੂਸਰੇ ਵੀ ਏਦਾਂ ਹੀ ਪਾਏ ਆ ਨਾ ਬਈ ਹੈ ਦੂਜੇ ਵੀ ਏਦਾਂ ਹੀ ਪਾਏ ਆ।
ਹੂੰ ਉਹ ਡਿਜ਼ਾਈਨ ਬਣਾਇਆ ਸੀ ਅੱਗੇ ਮੈਂ ਵੈਸੇ ਤਾਂ ਸਿੱਧੇ ਇਦਾਂ ਸਿੱਧੇ ਰਹਿਣੇ ਚਾਹੀਦੇ, ਸਹੀ ਆ।
ਨਹੀਂ ਨਹੀਂ, ਉਹ ਪਰਦੇ
ਕਿਵੇਂ?
ਪੜਦੇ ਤਾਂ ਹੀ ਪੈਂਦੇ ਆ।
ਪਰਦੇ ਨਹੀਂ ਪੈਂਦੇ।
ਹਾਂ ਇਦਾਂ ਇਦਾਂ ਪੜਦੇ ਸਹੀ ਆ।
ਕੱਪੜਾ ਹੈ ਨਹੀਂ ਕੋਈ ਸਕੂਲ ਨੂੰ।
ਕੱਪੜੇ ਉਹ ਪਿੱਛੇ ਬਾਰੀ ਚ ਪਿਆ ਵਾ।
ਸਹੀ ਹੈ।
ਹਾਂ, ਦੂਜੇ ਪੈਪ ਵਾਲੇ ਵੀ ਕੱਸ ਦਿਓ।
ਹਾਂ, ਤੇ ਫੇਰ ਹੀ ਉਹ ਪਕੜ ਜਾਂਦੇ ਜਿਹੜਾ ਪਕੜ ਜਾਂਦੇ ਉਹ ਇੱਕ ਰੱਖੀ ਬੈਠ।
ਇਹਦੇ
ਉਹ ਠਾਂ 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 ਇਹ ਹੈ ਤੂੰ ਹੈ ਤੂੰ ਚੱਲ ਉਧਰ ਹੀ ਫਿਰ।
ਲੈ ਦੇਖ, ਨਾ ਨਾ ਬਣ
ਉੱਥੇ ਟੰਗਿਆ ਗਿਆ।
ਓਹੋ।
ਅਰੇ ਉਹ ਨਾ।
ਬਿਨਾਂ ਪਰਦਾ ਤਾਂ ਲੰਡੀਆਂ ਜਿਹੀਆਂ ਵਾਰੀਆਂ ਲੱਗਦੀਆਂ।
ਮੰਡ ਕੋਲ ਆ ਦੇਖੋ, ਸਾਡੇ ਇੱਥੋਂ ਤਾਂ ਹੀ ਆ ਦੇਖੋ ਥਾਂ ਪੈ ਗਿਆ। ਆ ਦੇਖੋ, ਇੱਥੋਂ ਤੇ ਪਾਣੀ ਆ ਗਿਆ ਹੋਊ।
ਪਾਣੀ ਇੱਥੋਂ ਦੀ ਕਿਉਂ ਥੱਲੇ ਅਮ, ਬਹਿ ਬਹਿ ਕੇ ਤਾਂ ਗਾਂਹ ਦੀ ਗਾਂਹ ਤੋਂ ਚੱਲ ਜਾਂਦਾ ਵਾ।
ਗਾਂਹ ਤੋਂ ਗਾਂਹ ਵਹਿੰਦਾ ਹੀ ਹੈ।
ਥਾਂ ਬੈਠੂਗਾ ਉਧਰ ਮਾਂ ਹੋ ਗਈ ਤੇ ਇੱਟਾਂ ਹੋ ਹੀ ਹੋਣਗੀਆਂ, ਹੋਰ ਕੀ ਹੋਣਗੇ। ਸਾਰੇ ਘਰ ਦੀ ਅਸੀਂ ਤੇ ਅਸੀਂ ਹੋ ਗਈ। ਹਾਂ, ਆਹ ਬੱਚੇ ਲਾਉ।
ਹੁਣ ਆ ਗਈ ਸਾਡੀ ਚਾਹ ਦੀ ਵਾਰੀ। ਅਸੀਂ ਪੀਣੀ ਚਾਹ। ਕੀ ਚਾਹ ਮੋਗੀ ਮੋਗੀ ਆ ਮੇਰੀ ਬਾਤ ਦਿੱਤੀ ਆ ਚਟਨੀ ਨਾ ਆਏ।
ਇਹ ਤਾਂ ਪਹਿਲਾਂ ਵੀ ਲੈ ਦੂੰ ਚਾਟਨ।
ਸੋ ਹਾਂ, ਮੈਨੂੰ ਮੰਮੀ ਕਹਿੰਦੀ ਵੀ ਆ ਬ੍ਰੈਡ ਖਾਣ ਨਾਲ ਸ਼ੂਗਰ ਹੁੰਦੀ ਆ, ਬ੍ਰੈਡ ਖਾਣ ਨਾਲ ਸ਼ੂਗਰ ਹੁੰਦੀ ਆ, ਠੀਕ ਆ, ਵੀ ਬ੍ਰੈਡ ਜ਼ਿਆਦਾ ਖਾਣ ਨਾਲ।
ਬ੍ਰੈਡ ਖਾਣਾ ਕੋਈ ਨਹੀਂ ਬ੍ਰੈਡ। ਹਾਂ,
ਤੁਸੀਂ ਸਾਰੇ ਕਮੈਂਟ ਕਰਕੇ ਦੱਸਿਓ ਵੀ ਬ੍ਰੈਡ ਬ੍ਰੈਡ ਜ਼ਿਆਦਾ ਖਾਣ ਨਾਲ ਸ਼ੂਗਰ ਹੁੰਦੀ ਕਿ ਨਹੀਂ ਹੁੰਦੀ। ਕਮੈਂਟ ਸਾਰੇ ਨੇ ਕਰਕੇ ਦੱਸਿਓ। ਨਹੀਂ ਹੁੰਦੀ ਤਾਂ ਵੀ ਦੱਸਿਓ, ਵੀ ਹੁੰਦੀ ਤਾਂ ਵੀ ਦੱਸਿਓ। ਫਿਰ ਆਪਾਂ ਮੰਮੀ ਨੂੰ ਝੂਠਾ ਪਾਉਣਾ ਵੀ ਮੈਂ ਮੰਨਦਾ ਕਿ ਬ੍ਰੈਡ 'ਚ ਸ਼ੂਗਰ, ਮਤਲਬ ਬ੍ਰੈਡ ਖਾਣਾ ਸ਼ੂਗਰ ਨਹੀਂ ਹੁੰਦੀ। ਇਹ ਬਚਪਨ ਤੋਂ ਹੀ ਹੁੰਦੀ ਹੈ, ਜੇ ਹੁੰਦੀ ਹੈ ਤਾਂ। ਜੰਮਦੇ ਜਵਾਕ ਨੂੰ ਕਿੱਦਾਂ ਸ਼ੂਗਰ ਹੋ ਜੂਗੀ ਯਾਰ?
ਹੋ ਜਾਂਦੀ ਜੰਮਦੇ ਨੂੰ।
ਜੰਮਦੇ ਨੂੰ ਹੋ ਜਾਂਦੀ ਆ, ਬਚਪਨ ਤੋਂ ਹੁੰਦੀ ਹੋਈ ਗਈ ਨਾ, ਬਚਪਨ ਤੋਂ ਹੁੰਦੀ ਆ, ਬਾਅਦ ਚੋਂ ਨਹੀਂ ਹੁੰਦੀ ਗੀ ਸ਼ੂਗਰ।
ਹੂੰ, ਉਹ ਮੇਰੇ ਮਾਸੀ ਦੇ ਮੁੰਡੇ ਨੂੰ ਉਹਨੂੰ ਵੀ ਆ। ਬਚਪਨ ਤੋਂ ਹੁੰਦੀ ਆ ਉਹ
ਬਜ਼ੁਰਗ ਬਜ਼ੁਰਗ ਹੋ ਜਾਂਦਾ ਬੰਦਾ ਉਦੋਂ ਚੱਲ ਆਪਾਂ ਮੰਨਦੇ ਆ, ਹਾਂ ਤਾਂ ਉਦੋਂ ਹੁੰਦੀ ਆ, ਮੰਨਦੇ ਆ।
ਉਦੋਂ ਤੋਂ ਹੁੰਦੀ ਆ ਤੇ ਉਹਨੂੰ ਉਹਨੂੰ ਹੁਣ ਥੋੜਾ ਜਿਹਾ ਥੋੜਾ ਜਿਹਾ ਨਿਕਲ ਜਿਹਾ ਸੀਗਾ ਜਦੋਂ ਹੋ ਗਈ ਆ। ਉਹਦੀ ਕਿਹੜਾ ਹੱਡੀ ਆ।
ਤੋਂ ਛੋਟੇ ਹੁੰਦੇ ਨੂੰ ਸੀ ਫਿਰ।
ਅਹ ਜੱਸ ਦੇ ਸਾਲੀ ਦੇ ਮੁੰਡੇ ਨੂੰ, ਉਹਦੇ ਨੂੰ ਕੁੜੀ ਨੂੰ ਆ, ਉਹਨੂੰ ਜੰਮਦੀ ਨੂੰ ਸੀ।
ਇਹ ਲੱਗੀ ਐਵੇਂ ਐਵੇਂ ਲੱਗੀ ਐਵੇਂ ਲੱਗੀ ਹੋਈ ਐ, ਇਹਨੂੰ ਪਤਾ ਤਾਂ ਕੁਛ ਕੱਖ ਦਾ ਨਹੀਂ। ਖਲਾਰਾ ਦੇਖੋ ਕਿੱਦਾਂ ਪਾਇਆ, ਇੰਨੇ ਲੀੜੇ, ਇੰਨੇ ਲੀੜੇ, ਇੰਨੇ ਲੀੜੇ।
ਪਤਾ ਅੱਜ ਅੱਜ ਕਿੰਨੇ ਕੱਪੜੇ ਸੀਗੇ। ਲੈ ਤਾਂ ਕੱਲ ਦੇ ਆਪਾਂ ਲਾ ਕੇ ਗਏ ਜਿਹੜੇ ਉਹ ਜਿਹੜੇ ਨਵੇਂ ਸੀ ਉਹ। ਮੇਰਾ ਤਾਂ ਨਵਾਂ ਧੋਤੇ ਨਹੀਂ, ਮੇਰਾ ਡਰਾਈ ਕਲੀਨ ਵਾਲਾ ਸੀ ਤੇ ਪਰਸੋਂ ਵਾਲੇ ਪਏ ਸੀ, ਦੀਦੀ ਹੁਣੀ ਆ ਗਏ, ਫਿਰ ਪਏ ਹੀ ਆ ਆਪਣੇ ਜੋੜਨ ਵਾਲੇ ਹੈਂ।
ਦੇਖੋ ਕਿੱਦਾਂ ਸਾਰਾ ਖਲਾਰਾ ਪਾਇਆ। ਤੂੰ ਕੱਲੀ ਨਹੀਂ, ਉਹ ਅੰਦਰ ਕੀ ਕਰਦੀ ਹੈ? ਓਏ
ਪਤਾ ਨਹੀਂ ਕੀ ਕਰਦੇ, ਬਾਰਿਸ਼ ਬੜੀ ਹੋਈ ਆ।
ਓਏ, ਤੂੰ ਕੀ ਕਰੀ ਜਾਂਦਾ ਅੰਦਰ? ਕਿਹੜਾ ਸਮਾਨ ਦਿਖਾ, ਕਿਹੜਾ ਸੈੱਟ?
ਹੋ ਗਿਆ ਕੱਢਿਆ ਨਹੀਂ ਵਿਚਾਰੇ ਨੂੰ।
ਸਾਡੇ
ਵੇਖਦੀ ਹੁਣ ਵਿੱਚ ਕੋਈ ਕਿਤੇ ਚੋਰ।
ਆਹ ਤਾਂ ਸੈੱਟ ਦੇਖਿਆ ਨਹੀਂ ਕਿਤੇ, ਬਹੁਤ ਚਿਰ ਹੋ ਗਿਆ ਦੇਖਿਆ ਨਹੀਂ ਸੀ। ਮੈਂ ਕਿਹਾ ਦੇਖ ਲਵਾਂ ਦੋਸਤ।
ਦੂਜੇ ਕੁੜੀਆਂ ਅੱਜ ਕੱਲ ਪਾ ਬੋ ਲੈਂਦੀਆਂ।
ਆਹ ਤਾਂ ਸੈੱਟ ਦੇਖ ਕੇ ਖੁਸ਼ ਹੋਈ ਜਾਂਦੀ ਹੋਣੀ ਅੰਦਰ ਬੈਠੀ, ਕਹਿੰਦੇ ਹੁਣ ਹਾਂ ਇੰਨਾ ਕੁ ਸੋਨਾ ਤਾਂ ਹੈਗਾ ਮੇਰੇ ਕੋਲ, ਹਨਾ?
ਪਾਣੀ
ਇਦਾਂ ਕਰਦੇ ਆ, ਹਾਂ ਇੰਨਾ ਕੁ ਸੋਨਾ ਤਾਂ ਹੈਗਾ ਮੇਰੇ ਕੋਲ, ਐਂ ਕਹਿੰਦੀ ਹੋਣੀ ਅੰਦਰੋਂ ਅੰਦਰ ਹੀ।
ਅੱਜ ਕੱਲ ਦੇ ਰਿਵਾਜ ਚ ਪਤਾ ਇੰਨੇ ਹੀ ਵਾਧੂ ਆ, ਕਾਫੀ ਆ।
ਲੈ ਦਿਖਾ ਫਿਰ। ਤੋ ਅੱਜ ਤੁਹਾਨੂੰ ਦਿਖਾਉਣੇ ਆ ਜਿਹੜਾ ਮੈਂ ਸਰਵ ਨੂੰ ਅਸੀਂ ਵਿਆਹ 'ਚ ਸੈੱਟ ਪਾਇਆ ਸੀ। ਆ ਦੇਖੋ, ਆਹ ਸੈੱਟ ਪਾਇਆ ਸੀ ਸਰਵ ਨੂੰ ਵਿਆਹ 'ਚ। ਦੇਖੋ, ਇਹ ਦੇਖਿਆ ਨਹੀਂ ਹੋਣਾ ਮੈਨੂੰ ਲੱਗਦਾ, ਉਹਦੇ ਨਾਲੇ ਵਲੋਗ 'ਚ ਵੀ ਨਹੀਂ ਦਿਖਾਇਆ ਸੀ ਅਸੀਂ।
ਏਅਰਿੰਗ ਵਾਲੇ ਵੱਡੇ ਆ ਨਾ, ਆਹ ਵੱਡੇ ਆ ਨਾ। ਹੈ।
ਇਹ ਮੰਨ ਲਾ ਵੀ ਦੋ ਲੱਖ ਦਾ, ਤੁਸੀਂ ਦੋ ਲੱਖ ਵੇਚ ਕੇ ਮੈਨੂੰ ਬੁਲਟ ਕਿਉਂ ਜਾਣ ਦਿੰਦੇ?
ਹੋਰ ਨਾ,
ਦੇ ਦਾਂਗੇ ਤੈਨੂੰ ਵੱਡੇ ਸਾਹ ਨੂੰ। ਅਸੀਂ ਤਾਂ ਕਹਿੰਦੇ ਸਾਨੂੰ
ਮੰਨ ਲਓ ਦੋ ਤੋਲਿਆਂ ਦਾ, ਦੋ ਤੋਲਿਆਂ ਦਾ ਕਿੰਨਾ ਹੁੰਦਾ?
ਇਹ ਤਾਂ ਵਧਣਾ ਵਾ, ਤੁਹਾਡਾ ਕੋਈ ਘਟਣਾ ਹੀ ਆ।
ਨਹੀਂ, ਅਸੀਂ ਤੇ ਪਤਾ ਕਿੰਨਾ ਮਹਿੰਗਾ ਵਾ।
ਘਟਨਾ ਕਿਉਂ ਆ?
ਹੋਰ
ਸ਼ੈ ਬਣ ਜੂਗੀ।
ਸ਼ੈ ਬਣ ਜੂਗੀ, ਸਾਡੇ ਵੀ ਸ਼ੈ ਬਣ ਜੂਗੀ। ਮਹਿੰਗੇ ਹੀ ਬਣਾ ਕੇ ਦੇ ਹੁਣ।
ਇਹ ਤਾਂ ਪਿਆ ਪਿਆ ਹੀ ਵਧੀ ਜਾਂਦਾ ਵਾ।
ਹੈ ਵੀ।
ਉਦੋਂ ਮੈਨੂੰ ਲੱਗਦਾ ਸੱਤਰ ਕੁ ਹਜ਼ਾਰ ਨੂੰ ਸੀ ਤੇ ਹੁਣ ਲੱਖ ਟੱਪ ਗਿਆ।
ਆਹੋ, ਮੈਨੂੰ ਵੀ ਬਣਾ ਕੇ ਦੇ ਹੁਣ, ਮੈਨੂੰ ਚੈਨ ਬਣਾ ਦੇ। ਤੂੰ ਫੇਰ ਕਰਦਾ ਵੰਨ ਸਵੰਨਾ।
ਦੋਵਾਂ ਨੇ ਦੋਵਾਂ ਨੇ ਜੀਣਾ ਹਰਾਮ ਕਰ ਰੱਖਿਆ ਮੇਰੇ ਇਕੱਲੇ ਦਾ।
ਐਂ ਹੀ ਆ।
ਦੇਖੋ, ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਵਧੀਆ ਲੱਗਦਾ ਵਾ ਇਹ ਸੈੱਟ। ਸਰ ਪਾਉਂਦੀ ਘੱਟ ਹੀ ਆ, ਕਹਿੰਦੇ ਸੋਨਾ ਖਰਾਬ ਨਾ ਹੋ ਜੇ। ਛੋਟੇ ਮੋਟੀ ਪਾਈ ਰੱਖਦੀ ਆ ਕਦੇ ਜੇ ਜਾਂਦੇ ਆਪਾਂ ਅੰਦਰ ਬਾਹਰ।
ਬਾਲ ਬਾਲੇ ਉਹ ਹੀ ਪੈਂਦੇ ਆ।
ਆਹੋ, ਹੁਣ
ਕੌਣ ਪਾਉਂਦਾ ਹੁਣ? ਪਾਉਂਦਾ ਹੀ ਨਹੀਂ।
ਡਰ ਵੀ ਲੱਗਦਾ ਹੁਣ ਕੋਈ ਲਾ ਕੇ ਨਾ ਭੱਜ ਜਾਵੇ।
ਅੱਜ ਕੱਲ ਦੇ ਰਿਵਾਜ ਹੈ ਉਹ।
ਹੈ
ਆਪਾਂ ਬੈਂਕ 'ਚ ਜਮ੍ਹਾਂ ਕਰਾਇਆ, ਹੁਣ ਆਪਾਂ ਕਿਹੜਾ ਘਰੇ ਰੱਖਣਾ?
ਹਾਂ,
ਹਾਂ, ਤੇ
ਉਹ ਤਾਂ ਹੈ, ਉਹ ਬਾਤ ਤਾਂ ਹੈ।
ਦਿਖਾ ਕੇ ਘਰੇ ਰੱਖਣਾ ਜੇ।
ਸਾਰਿਆਂ ਨੇ ਕਰਿਓ ਕਮੈਂਟ, ਫਿਰ ਦੱਸਿਓ ਵੀ ਕਿੱਦਾਂ ਲੱਗਿਆ ਤੁਹਾਨੂੰ।
ਨਵੀਂ ਚੁੰਨੀ ਜਾਮ ਨੂੰ।
ਜਾਮੂ ਰਾਣੀ
ਹਾਂ, ਨਵੀਂ।
ਹੋ।
ਟਰੈਕਟਰ ਸਾਫ਼ ਕਰਨਾ
ਅਰੇ ਨਹੀਂ, ਮੈਨੂੰ ਨਹੀਂ ਚੁੰਨੀ ਆ।
ਫਿਰ ਕਿੱਡੀ ਕੀ ਗੱਲ ਆ।
ਅੱਜ ਹੀ ਲਈ ਆ ਮੈਂ। ਐਡੀ ਗੱਲ ਆ।
ਇੱਕ ਇੱਕ ਵਾਰੀ ਕਰੂੰਗਾ, ਇੱਕ ਵਾਰੀ।
ਨਹੀਂ ਨਹੀਂ, ਪੁਰਾਣਾ ਕੱਪੜਾ ਲੈ ਕੇ ਜਾ।
ਚੱਲ, ਹੁਣ ਬਣ ਲੱਗੀ ਆਪਣੇ ਘਰ ਸਬਜੀ। ਸਬਜ਼ੀਆਂ ਦੋ ਦੋ ਬਣ ਲੱਗੀਆਂ।
ਸਬਜ਼ੀ ਫਿਰ ਤਿੰਨ ਜਣੇ ਦੋ ਤਰ੍ਹਾਂ ਦੀ।
ਪਹਿਲੇ ਹੀ ਬਣ ਲੱਗੀ ਆਹਾ ਟਿੰਡੂਆਂ ਦੀ ਤੇ ਆਹ ਉਹਦੀ ਅੱਡ ਸਬਜ਼ੀ ਕੱਢਣ ਦੀ ਪਾਲਕ।
ਪਾਲਕ ਦੀ ਭੁਰਜੀ ਪਈ ਸੀ।
ਪਾਲਕ ਆਲੂ ਪਾ ਕੇ ਪਾਲਕ ਦੀ ਭੁਰਜੀ ਖਾਣ ਲੱਗੀ ਇਹ। ਮੰਮੀ ਟਿੰਡੂ ਬਣਾਈ ਜਾਂਦੀ ਤਰੀ ਵਾਲੇ, ਤਰੀ ਵਾਲੇ ਖਾਵਾਂਗੇ। ਇਹ ਕਹਿੰਦੇ ਮੈਂ ਟਿੰਡੂ ਖਾਣੇ ਨਹੀਂ ਤਰੀ ਵਾਲੇ। ਟਿੰਡੂ ਤਰੀ ਵਾਲੇ ਨਹੀਂ ਸਵਾਦ ਲੱਗਦਾ। ਚਿਕਨ ਸ਼ੈਸ਼ਰੀ, ਚਿਕਨ ਸ਼ੈਸ਼ਰੀ ਖਾ ਲੈਣੀ ਹੈ ਤੂੰ ਵਧੀਆ।
ਸੁੱਕੇ ਸੁੱਕੇ ਹੋਣ ਜਾਂ ਤਾਂ। ਆਹੋ, ਮੈਂ ਤਾਂ ਰੋਜ਼ ਹੀ ਖਾ ਕੇ ਸੌਂਦੀ।
ਪਾਣੀ ਦੀ ਮੋਟੀ ਬੜੀ।
ਤਿੰਨ ਜਣੇ ਆ ਤੇ ਦੋ ਸਬਜ਼ੀਆਂ ਬਣੀ ਜਾਂਦੀਆਂ ਸਾਡੇ ਘਰੇ, ਦੇਖ ਲਓ।
ਜੇ ਚੌਥਾ ਆਊਗਾ ਫੇਰ ਪਤਾ ਨਹੀਂ
ਇਹ ਚੌਥਾ ਹੋਊਗਾ ਤਾਂ ਫੇਰ
ਉਹ ਵੀ ਅੱਡ
ਫਿਰ।
ਫੇਰ ਕਿੰਨੇ ਬਣ ਉਹਦੇ ਲਈ ਹੈਂ?
ਤੁਹਾਡਾ ਤੋਂ
ਕਿਵੇਂ
ਉਹਦੇ ਲਈ ਵੀ ਅੱਡ ਹੀ ਬਣਿਆ ਕਰੂ ਮੈਨੂੰ ਲੱਗਦਾ।
ਉਹਦੇ ਲਈ ਅੱਡ ਬਣਾਇਆ ਕਰੂਗੀ ਸਬਜ਼ੀ। ਮੈਂ ਕੱਢ ਕੇ ਆਇਆ ਸੀ ਕਿਹੜਾ ਟਰੈਕਟਰ ਤੇ।
ਉਹਦੇ ਵਾਸਤੇ ਤਾਂ ਮੈਂ ਮੈਂ ਤਾਂ ਆਹ ਹੀ ਖਾਣੀ ਆ।
ਟਰੈਕਟਰ ਬਾਹਰ ਕੱਢਿਆ, ਕਿੰਨੇ ਦਿਨਾਂ ਬਾਅਦ ਕੱਢਿਆ ਟਰੈਕਟਰ ਬਾਹਰ। ਮੈਂ ਕਿਹਾ ਟਰੈਕਟਰ ਚਲਾਇਆ ਸੀ। ਬਣਾਓ ਬਣਾਓ, ਭੁੱਖ ਲੱਗਿਆ। ਹੁਣ ਖਾ ਕੇ ਰੋਟੀ ਹੋ ਗਿਆ ਸੀ ਫ੍ਰੀ, ਹੋਣ ਲੱਗੇ ਸੀ ਸੌਣ। ਸੋ ਤੁਹਾਨੂੰ ਇਹ ਦਾ ਵਲੋਗ ਕਿੱਦਾਂ ਲੱਗਾ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਿਆ ਹੋਵੇ, ਆਪਣੇ ਚੈਨਲ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੋਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।
ਬਾਏ।